ਬਹੁਤ ਮੁਸ਼ਕਲ ਸਮਾਂ ਸੀ, ਸਾਨੂੰ ਸਾਰਿਆਂ ਨੂੰ ਪਤਾ ਨਹੀਂ ਸੀ ਵੀ ਪਾਪਾ ਨੂੰ ਕਿੱਥੇ ਲੈ ਗਏ ਹੈ। ਸੋਲਿਟਰੀ ਕਨਫਾਈਨਮੈਂਟ 'ਚ ਰੱਖਿਆ ਬਹੁਤ ਸਾਲਾਂ ਲਈ ਭਾਗਲਪੁਰ, ਬਿਹਾਰ 'ਚ। ਕੋਰਟ ਦੇ ਅੰਦਰ ਪੇਸ਼ ਕਰਦੇ ਸੀ ਪਾਪਾ ਨੂੰ ਜਦੋਂ ਉਹਨਾਂ ਦੀ ਪੇਸ਼ੀ ਹੁੰਦੀ ਸੀ। ਉੱਥੇ 10-15 ਮਿੰਟ ਮਿਲਦੇ ਸੀ, ਪਰ ਨੇੜੇ ਨਹੀਂ ਸੀ ਜਾਣ ਦਿੰਦੇ। ਫਿਰ ਪ੍ਰਿਜ਼ਨ 'ਚ ਜਾਈਦਾ ਸੀ। ਉੱਥੇ ਲੀਗਲੀ ਤਾਂ 1 ਘੰਟੇ ਦਾ ਟਾਈਮ ਮਿਲਦਾ ਸੀ, ਪਰ ਕਈ ਵਾਰੀ ਉਹ ਕਈ ਬਹਾਨੇ ਲਾ ਲਾ ਲੈਂਦੇ ਸੀ ਵੀ ਤੁਹਾਡਾ ਆਈਡੀ ਨਹੀਂ ਹੈ, ਸਾਨੂੰ ਕਿਵੇਂ ਪਤਾ ਹੈ ਤੁਸੀਂ ਉਹਨਾਂ ਦੇ ਡਾਟਰ ਹੋ।
ਕਿਸੇ ਸਮੇਂ ਉਹਨਾਂ ਨੇ 100-100 ਪਰਚੇ ਝੱਲੇ, ਮਤਲਬ 100 ਦੇ ਕਰੀਬ ਉਹਨਾਂ ਦੇ ਉੱਪਰ FIRs ਹੋਈਆਂ, ਐਂਟੀ ਨੈਸ਼ਨਲਿਸਟ ਦੇ ਉਹਨਾਂ ਦੇ ਉੱਪਰ ਆਰੋਪ ਲੱਗੇ।
ਉਹ ਇੰਨੇ ਸੱਚੇ ਸੁੱਚੇ ਇਨਸਾਨ ਨੇ, ਪੰਜਾਬ ਦਾ ਹਮੇਸ਼ਾ ਭਲਾ ਸੋਚਦੇ ਨੇ, ਕੋਈ ਗੜਬੜ ਕੰਮ ਨਹੀਂ ਕਰਦੇ, ਹਨਾ, ਇਮਾਨਦਾਰ ਨੇ। ਸੋ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਹਾਰ ਕਿਵੇਂ ਜਾਂਦੇ ਨੇ, ਪਰ ਇਹ ਲੋਕਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਉਹਨਾਂ ਨੂੰ ਚਾਹੀਦਾ ਉਹ ਕਰਦੇ ਨੇ।
ਇਹ ਤਿੰਨ ਸਿਬਲਿੰਗਸ ਨੇ, ਤਿੰਨ ਭੈਣ ਭਰਾ ਨੇ, ਉਹਨਾਂ ਬੱਚਿਆਂ ਤੋਂ ਉਹਨਾਂ ਦੇ ਬਾਪ ਨੂੰ ਦੂਰ ਕੀਤਾ ਗਿਆ, ਜਿਸ ਸਮੇਂ ਦੇ ਵਿੱਚ ਬੱਚਿਆਂ ਨੂੰ ਆਪਣੇ ਬਾਪ ਦੇ ਕਰੀਬ ਰਹਿਣ ਦੀ ਬੜੀ ਜ਼ਰੂਰਤ ਹੁੰਦੀ ਹੈ।
ਉਦੋਂ ਹੋਰ ਕੋਈ ਨਿਊਜ਼ ਨਹੀਂ ਸੀ ਆਉਂਦੀ, ਸੋ ਜੋ ਘਰੇ ਦੱਸਦੇ ਸੀ ਉਹੀ ਪਤਾ ਹੁੰਦਾ ਸੀ ਔਰ ਸਾਨੂੰ ਬੇਅਰ ਮਿਨੀਮਮ ਦੱਸਦੇ ਸੀ ਤਾਂ ਕਿ ਅਸੀਂ ਜ਼ਿਆਦਾ ਘਬਰਾਈਏ ਨਾ। ਸਾਰੀ ਪੁਲਿਸ ਬੈਠੀ ਹੁੰਦੀ ਸੀਗੀ, ਨਹੀਂ ਸੀ ਮਿਲਣ, ਜ਼ਿਆਦਾ ਨਹੀਂ ਸੀ ਮਿਲਣ ਦਿੰਦੇ।
ਟੱਚ ਨਹੀਂ ਸੀ ਕਰਨ ਦਿੰਦੇ।
ਨਹੀਂ, ਨਹੀਂ।
ਪਰ ਉਦੋਂ ਜੀ ਤਾਂ ਕਰਦਾ ਹੋਣਾ ਵੀ ਪਾਪਾ ਦੇ ਅਸੀਂ ਜਾ ਕੇ ਫਟਾਫਟ ਗਲ ਲੱਗੀਏ।
ਬਹੁਤ ਜੀ ਕਰਦਾ ਸੀ, ਪਰ
ਸਿੱਖ ਜੈਨੋਸਾਈਡ ਦੀ 40ਵੀਂ ਜਿਹੜੀ ਐਨੀਵਰਸਰੀ ਹੈ, 40ਵੀਂ ਵਰ੍ਹੇਗੰਢ ਹੈ, ਉਹ ਮਨਾਈ ਜਾ ਰਹੀ ਹੈ। ਤੁਸੀਂ ਦੇਖਿਆ ਕਿ ਵੱਡੇ ਵੱਡੇ ਪਲੇਟਫਾਰਮਸ ਤੇ, ਸਿੱਖ ਫੋਰਮ ਤੇ ਜਿਹੜੀ ਹੈ ਇਸ ਦੀ ਚਰਚਾ ਹੋ ਰਹੀ ਹੈ। ਔਰ ਸਿੱਖਾਂ ਦੇ ਕਤਲੇਆਮ ਦੀ ਜੇ ਆਪਾਂ ਇਨਸਾਫ ਦੀ ਗੱਲ ਕਰੀਏ, ਉਹ ਹਜੇ ਤੱਕ ਪੈਂਡਿੰਗ ਹੈ, ਹਜੇ ਤੱਕ ਨਹੀਂ ਇਨਸਾਫ ਮਿਲਿਆ। ਠੀਕ ਹੈ, ਉਹਨਾਂ ਨੂੰ ਇਨਸਾਫ ਦੇ ਤੌਰ ਤੇ ਕੁਝ ਉਹਨਾਂ ਨੂੰ ਪੈਸੇ ਦਿੱਤੇ ਗਏ ਜਾਂ ਫਿਰ ਉਹਨਾਂ ਨੂੰ ਘਰ ਅਲਾਟ ਕੀਤੇ ਗਏ, ਪਰ ਉਹ ਮਹਿਜ਼ ਉਸ ਚੀਜ਼ ਦਾ ਇਨਸਾਫ ਨੂੰ ਪੂਰਾ ਨਹੀਂ ਕਰਦੇ। ਇਸ ਤੋਂ ਇਲਾਵਾ ਅਸੀਂ ਦੇਖਿਆ ਕਿ ਉਸ ਦੌਰ ਦੇ ਵਿੱਚ ਜਿਹੜੇ ਸ਼ਖਸ ਜਾਂ ਜਿਹੜੇ ਲੋਕ ਉਸ ਚੀਜ਼ ਨੂੰ ਦਰਦ ਸਮਝਦੇ ਸੀ ਜਾਂ ਜਿਨ੍ਹਾਂ ਨੂੰ ਲੱਗਿਆ ਕਿ ਸਾਡੀ ਨਸਲਕੁਸ਼ੀ ਹੋਈ ਹੈ ਔਰ ਅਸੀਂ ਇਸ ਸਰਕਾਰ ਦੇ ਹੇਠਾਂ ਕੰਮ ਨਹੀਂ ਕਰਨਾ, ਤਾਂ ਉਹਨਾਂ ਨੇ ਵੀ ਆਪਣਾ ਸਟੈਂਡ ਲਿਆ। ਜਿਸ ਤਰ੍ਹਾਂ ਕਿ ਸਿਮਰਨਜੀਤ ਸਿੰਘ ਮਾਨ ਉਸ ਵੇਲੇ ਇੱਕ ਰਾਜਸੀ ਨੌਕਰੀ, ਸ਼ਾਹੀ ਨੌਕਰੀ ਕਰ ਰਹੇ ਸੀ, IPS ਸੀਗੇ, ਟੌਪ 10 IPS ਅਫਸਰਸ ਦੇ ਵਿੱਚ ਉਹਨਾਂ ਦਾ ਨਾਮ ਸੀਗਾ। ਉਸ ਤੋਂ ਇਲਾਵਾ ਵੀ ਉਹ ਇੱਕ ਸ਼ਾਹੀ ਪਰਿਵਾਰ ਤੋਂ ਤਾਲੁਕ ਰੱਖਦੇ ਸੀ, ਪਰ ਉਹਨਾਂ ਨੇ ਇਸ ਸਰਕਾਰ ਦੇ ਵਿਰੁੱਧ ਮੋਰਚਾ ਲਾਇਆ ਔਰ ਜਦੋਂ ਉਹ ਜੇਲ੍ਹਾਂ ਦੇ ਵਿੱਚ ਸੀ, ਉਹਨਾਂ ਦਾ ਇੱਕ ਬਹੁਤ ਵੱਡਾ ਸਟਰਗਲ ਰਿਹਾ ਹੈ। ਉਹ ਜੇਲ੍ਹਾਂ ਦੇ ਵਿੱਚ ਸੀ ਤਾਂ ਪਿੱਛੇ ਉਹਨਾਂ ਦਾ ਜਿਹੜਾ ਪਰਿਵਾਰ ਹੈ, ਖਾਸ ਕਰਕੇ ਉਹਨਾਂ ਦੀ ਧੀ ਪਵਿੱਤ ਕੌਰ, ਜੋ ਕਿ ਉਹਨਾਂ ਦੇ ਬਹੁਤ ਨਜ਼ਦੀਕ ਹੈ। ਅੱਜ ਉਹ ਬੀਬਾ ਜੀ 51 ਸਾਲ ਦੇ ਹੋ ਗਏ ਨੇ, ਪਰ ਜਦੋਂ ਮਾਨ ਸਾਹਿਬ ਜੇਲ੍ਹ ਕੱਟ ਰਹੇ ਸੀਗੇ ਤਾਂ ਉਸ ਵੇਲੇ ਬੀਬਾ ਪਵਿੱਤ ਕੌਰ ਜੀ ਬਹੁਤ ਛੋਟੇ ਸੀਗੇ, ਸਨਾਰ ਸਕੂਲ ਦੇ ਵਿੱਚ ਪੜ੍ਹਾਈ ਕਰਦੇ ਸੀ। ਤਾਂ ਇਹਨਾਂ ਨੂੰ ਇੱਕ ਡਾਇਰੀ ਲਿਖਣ ਦੀ ਜਿਹੜੀ ਇੱਕ ਆਦਤ ਸੀਗੀ, ਤਾਂ ਡਾਇਰੀ ਲਿਖਦੇ ਲਿਖਦੇ ਇਹਨਾਂ ਨੇ ਆਪਣੇ ਪਿਤਾ ਜੀ ਦੀ ਡਾਇਰੀ ਲਿਖਣੀ ਸ਼ੁਰੂ ਕੀਤੀ, ਉਹੀ ਕੰਟੀਨਿਊ ਕੀਤੀ ਔਰ ਉਸ ਦੇ ਵਿੱਚ ਡੇ ਟੂ ਡੇ ਜੋ ਵੀ ਉੱਥੋਂ ਖਬਰ ਆਉਂਦੀ ਸੀ ਜਾਂ ਜੋ ਪਰਿਵਾਰ ਦੇ ਵਿੱਚ ਵਾਪਰਦਾ ਸੀ, ਉਸ ਨੂੰ ਉਸ ਡਾਇਰੀ ਦੇ ਵਿੱਚ ਨੋਟ ਕਰਦੇ ਸੀ। ਔਰ ਇੱਕ ਸਮਾਂ ਆਇਆ ਕਿ ਕੁਝ ਸਾਲ ਬਾਅਦ ਉਹ ਡਾਇਰੀ ਇੱਕ ਕਿਤਾਬ ਦੇ ਵਿੱਚ ਤਬਦੀਲ ਹੋ ਗਈ, ਜਿਸ ਨੂੰ ਕਿ ਸਟੋਲਨ ਇਅਰਸ ਦਾ ਨਾਮ ਦਿੱਤਾ ਗਿਆ। ਉਹ ਸਮਾਂ ਚੁਰਾਇਆ ਗਿਆ ਇੱਕ ਬਾਪ ਤੇ ਧੀ ਦਾ, ਕਿਉਂਕਿ ਇਹ ਤਿੰਨ ਸਿਬਲਿੰਗਸ ਨੇ, ਤਿੰਨ ਭੈਣ ਭਰਾ ਨੇ, ਉਹਨਾਂ ਬੱਚਿਆਂ ਤੋਂ ਉਹਨਾਂ ਦੇ ਬਾਪ ਨੂੰ ਦੂਰ ਕੀਤਾ ਗਿਆ, ਜਿਸ ਸਮੇਂ ਦੇ ਵਿੱਚ ਬੱਚਿਆਂ ਨੂੰ ਆਪਣੇ ਬਾਪ ਦੇ ਕਰੀਬ ਰਹਿਣ ਦੀ ਬੜੀ ਜ਼ਰੂਰਤ ਹੁੰਦੀ ਹੈ। ਗੱਲਬਾਤ ਕਰਦੇ ਹਾਂ, ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਮਾਹੌਲ ਹੈ ਔਰ ਗੋਬਿੰਦ ਸਿੰਘ ਸੰਧੂ, ਜੋ ਕਿ ਸਿਮਰਨਜੀਤ ਸਿੰਘ ਮਾਨ ਦੇ ਦੋਹਤਾ ਨੇ, ਉਹ ਪਵਿੱਤ ਕੌਰ ਜੀ ਦੇ ਹੀ ਸੁਪੁੱਤਰ ਨੇ। ਔਰ ਜਿਸ ਰਾਹ ਤੇ ਸਿਮਰਨਜੀਤ ਸਿੰਘ ਮਾਨ ਚੱਲੇ ਸੀ, ਕਿਉਂਕਿ ਕਿਹਾ ਜਾਂਦਾ ਕਿ ਉਹਨਾਂ ਦੀ ਸਿਆਸਤ ਸੌਖੀ ਨਹੀਂ ਹੈ। ਅੱਜ ਉਹ 80 ਸਾਲ ਦੇ ਕਰੀਬ ਨੇ, ਪਰ ਅੱਜ ਤੱਕ ਉਹਨਾਂ ਨੇ ਕਦੇ ਕੋਈ ਆਪਣੀ ਪਾਰਟੀ ਨਹੀਂ ਬਦਲੀ, ਕਦੇ ਕਿਸੇ ਪਾਰਟੀ ਦੇ ਵਿੱਚ ਉਹ ਇਨਵੋਲਵ ਨਹੀਂ ਹੋਏ। ਤਾਂ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਸਿਆਸਤ ਆ, ਉਹ ਕਾਫੀ ਵੱਖਰੀ ਮੰਨੀ ਜਾਂਦੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਹਾਲ ਚਾਲ ਹੈ ਤੁਹਾਡਾ?
ਬਿਲਕੁਲ ਠੀਕ, thank
ਠੀਕ ਹੋ? ਕੈਂਪੇਨਿੰਗ ਤੁਸੀਂ ਕਰ ਰਹੇ ਹੋ ਬੇਟੇ ਦੇ ਲਈ?
ਹਾਂਜੀ।
ਔਰ ਮੈਂ ਦੇਖ ਸਕਦੀ ਹਾਂ ਕਿ ਚਿਹਰੇ ਤੇ ਥਕਾਵਟ ਵੀ ਹੈ। ਕਿਵੇਂ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਿਨ ਨਿਕਲ ਰਿਹਾ ਹੈ?
ਬਿਜ਼ੀ ਹੈ ਜੀ। ਇਸ ਟਾਈਮ ਮੇਰੀ ਡਿਊਟੀ ਡੋਰ ਟੂ ਡੋਰ ਲੱਗੀ ਹੈ। ਗੋਬਿੰਦ ਖੜਿਆ, ਮੇਰਾ ਬੇਟਾ ਹੈ। ਪਹਿਲੀ ਵਾਰੀ ਖੜਿਆ, 27 ਸਾਲ ਦਾ ਹੈ। ਸੋ ਯੂਜੂਅਲੀ ਪਾਪਾ ਲਈ, ਸਰਦਾਰ ਸਿਮਰਨਜੀਤ ਸਿੰਘ ਮਾਨ ਲਈ ਕੈਂਪੇਨ ਕਰਦੇ ਆ। ਸੋ ਸਾਡੀਆਂ ਡਿਊਟੀਆਂ ਵੰਡੀਆਂ ਜਾਂਦੀਆਂ, ਮੈਨੂੰ ਡੋਰ ਟੂ ਡੋਰ ਮਿਲਿਆ ਪਿੰਡਾਂ 'ਚ, ਸੋ ਕਾਫੀ ਤੁਰਨਾ ਪੈਂਦਾ ਹੈ, ਪਰ ਚੰਗਾ ਰਿਸਪੌਂਸ ਆ ਰਿਹਾ, ਚੰਗਾ ਲੱਗ ਰਿਹਾ। ਠੀਕ ਹੈ।
ਜੀ ਜੀ। ਪਿਛਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਥੋੜਾ ਲੈ ਕੇ ਜਾਣਾ ਚਾਹੁੰਦੀ ਹਾਂ ਵੀ ਜਦੋਂ 1984 ਦਾ ਵਾਕਾ ਹੋਇਆ ਸੀਗਾ, ਤੁਸੀਂ ਕੁਝ ਸਾਲ ਪਹਿਲਾਂ ਸਟੋਲਨ ਇਅਰਸ ਕਰਕੇ ਇੱਕ ਬੁੱਕ ਲਿਖੀ।
ਹਾਂਜੀ।
ਔਰ ਇਹਦੇ ਨਾਮ ਤੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੀ ਇਹ ਕਿਤਾਬ ਹੈ, ਇਹਦੇ ਵਿੱਚ ਬਹੁਤ ਗਹਿਰਾ, ਇਹਦੇ ਵਿੱਚ ਤੁਸੀਂ ਜੋ ਐਕਸਪੀਰੀਅੰਸ ਹੈ ਤੁਹਾਡੇ ਨਾਲ ਵਾਪਰਿਆ, ਤੁਹਾਡੀ ਫੈਮਿਲੀ ਨਾਲ ਵਾਪਰਿਆ, ਤੁਸੀਂ ਲਿਖਿਆ ਹੋਣਾ।
ਹਾਂਜੀ।
ਮੈਮ, ਤੁਹਾਡੇ ਪਿਤਾ ਜੀ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਤੁਹਾਡੇ ਪਿਤਾ ਜੀ ਦੀ ਜਿਹੜੀ ਸਿਆਸਤ ਹੈ, ਜਿਵੇਂ ਉਹ ਖਾਲਿਸਤਾਨ ਦੀ ਮੰਗ ਕਰਦੇ ਆ ਜਾਂ ਇੱਕ ਬਫਰ ਸਟੇਟ ਦੀ ਗੱਲ ਕਰਦੇ ਆ, ਉਹ ਇੱਕ ਡਿਫਰੈਂਟ ਪਾਥ ਤੇ ਚੱਲਦੇ ਆ ਔਰ ਇਹ ਸਿੱਧਾ ਸਿੱਧਾ ਮੱਥਾ, ਚਾਹੇ ਸਰਕਾਰਾਂ ਕੋਈ ਵੀ ਹੋਣ, ਤਾਂ ਸਰਕਾਰਾਂ ਦੇ ਨਾਲ ਮੱਥਾ ਹੈ। ਜਿਵੇਂ ਹੁਣ ਤੁਸੀਂ ਗੋਬਿੰਦ ਜੀ ਨੂੰ ਇਸ ਟਰੈਕ ਤੇ ਲੈ ਕੇ ਆਏ ਔਰ ਉਹ ਤੁਹਾਡੇ ਹੀ ਪਿਤਾ ਜੀ ਦੀ ਪਾਰਟੀ ਦੇ ਚੋਣ ਨਿਸ਼ਾਨ ਤੇ ਲੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੋਣ ਨਿਸ਼ਾਨ ਤੇ ਲੜ ਰਹੇ ਨੇ, ਕੀ ਇਸ ਚੀਜ਼ ਨੂੰ ਇਸ ਤਰ੍ਹਾਂ ਸਮਝਿਆ ਜਾਵੇ ਕਿ ਜਿਹੜੇ ਗੋਬਿੰਦ ਸਿੰਘ ਸੰਧੂ ਹੈ ਹੁਣ ਉਹ, ਕਿਉਂਕਿ ਮਾਨ ਸਾਹਿਬ ਵੀ ਏਜਡ ਹੋ ਗਏ ਨੇ, ਤਾਂ ਕੀ ਗੋਬਿੰਦ ਸਿੰਘ ਸੰਧੂ ਹੁਣ ਮਾਨ ਸਾਹਿਬ ਦੇ ਅੱਗੇ ਜੋ ਉਹਨਾਂ ਦੀ ਸਰਪ੍ਰਸਤੀ ਹੈ, ਕਿ ਉਹ ਸਾਂਭਣਗੇ, ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਗੋਬਿੰਦ ਸਿੰਘ ਸੰਧੂ ਚਲਾਉਣਗੇ?
ਐ ਤਾਂ ਮੈਂ ਕਹਿ ਨਹੀਂ ਸਕਦੀ। ਮੇਰੇ ਬ੍ਰਦਰ ਵੀ ਹੈਗੇ ਮਾਨ ਸਿੰਘ ਮਾਨ, ਉਹ ਸਾਂਭਦੇ ਨੇ। ਗੋਬਿੰਦ ਹਜੇ ਛੋਟਾ ਹੈ, ਉਹ ਵੀ ਕਰ ਰਿਹਾ। ਉਹ ਜਦੋਂ ਦਾ ਛੋਟਾ ਸੀ ਨਾਲ ਲੱਗਿਆ ਰਹਿੰਦਾ ਆਪਣੇ ਨਾਨਾ ਜੀ ਨਾਲ। ਸੋ ਮੇਰਾ ਖਿਆਲ ਸਾਰੇ ਰਲ ਮਿਲ ਕੇ ਸਾਂਭਣਗੇ। ਇਸ ਤਰ੍ਹਾਂ ਕੋਈ ਨਹੀਂ ਹੈ ਵੀ ਇਹ ਕਰੂਗਾ ਜਾਂ ਉਹ। ਸੋ ਇਲੈਕਸ਼ਨ ਲੜ ਰਿਹਾ। ਉਹਦੀ ਹਮੇਸ਼ਾ ਸੀਗੀ ਡਿਜ਼ਾਇਰ ਵੀ ਪਾਪਾ ਦੇ ਨਾਲ ਰਹੇ। ਪਾਪਾ ਉਹਨੂੰ ਉਹ ਬਹੁਤ ਮੰਨਦੇ ਨੇ, ਰਿਸਪੈਕਟ ਕਰਦੇ ਨੇ, ਸੋ ਇਸ ਤਰ੍ਹਾਂ ਕਰਕੇ।
ਜਿਵੇਂ ਤੁਹਾਡੇ ਪਿਤਾ ਜੀ ਨੇ ਨੌਕਰੀ ਛੱਡੀ ਇੰਨੀ ਰਾਤ, ਕਿਉਂਕਿ ਸਿੱਖ ਆਈਪੀਐਸ, ਆਈਏਐਸ ਤਾਂ ਉਸ ਵੇਲੇ ਹੋਰ ਵੀ ਬਹੁਤ ਸੀਗੇ, ਪਰ ਜਿਵੇਂ ਸਿਮਰਨਜੀਤ ਸਿੰਘ ਮਾਨ ਜੀ ਨੇ ਇੱਕ ਬਗਾਵਤ ਕੀਤੀ ਸਰਕਾਰ ਦੇ ਖਿਲਾਫ ਉਹਨਾਂ ਨੇ, ਤਾਂ ਉਹਨਾਂ ਦੇ ਕੰਸੀਕੁਐਂਸਸ ਵੀ ਉਹਨਾਂ ਨੂੰ ਬਹੁਤ ਭੁਗਤਣੇ ਪਏ। ਰਾਈਟ, ਤਾਂ ਉਹ ਜਿਹੜਾ ਸਮਾਂ ਸੀ, ਉਹ ਸਮਾਂ ਤੁਸੀਂ ਕਿਵੇਂ ਯਾਦ ਕਰਦੇ ਹੋ?
ਬਹੁਤ ਮੁਸ਼ਕਲ ਸਮਾਂ ਸੀ। ਸਾਨੂੰ ਸਾਰਿਆਂ ਨੂੰ ਪਤਾ ਨਹੀਂ ਸੀ ਵੀ ਪਾਪਾ ਨੂੰ ਕਿੱਥੇ ਲੈ ਗਏ ਹੈ। ਸੋਲਿਟਰੀ ਕਨਫਾਈਨਮੈਂਟ 'ਚ ਰੱਖਿਆ ਬਹੁਤ ਸਾਲਾਂ ਲਈ ਭਾਗਲਪੁਰ, ਬਿਹਾਰ 'ਚ। ਬਹੁਤ ਟਫ ਸੀ। ਅਸੀਂ ਸਕੂਲ 'ਚ ਸੀ, ਉਦੋਂ ਸੋਸ਼ਲ ਮੀਡੀਆ ਵਗੈਰਾ ਹੈ ਨਹੀਂ ਸੀ। ਕਾਫੀ ਦੇਰ ਲਈ ਨਿਊਜ਼ ਤੇ ਵੀ ਕਲੈਂਪ ਲੱਗਿਆ ਹੋਇਆ ਸੀ, ਕੋਈ ਨਿਊਜ਼ ਨਹੀਂ ਸੀ ਪਹੁੰਚਦੀ। ਸੋ ਔਖਾ ਟਾਈਮ ਵਾਪਰਿਆ ਉਦੋਂ, ਮੁਸ਼ਕਲ ਸੀ।
ਹੂੰ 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 ਘਰ ਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਰਹੇ ਉਸ ਵੇਲੇ? ਕਿਉਂਕਿ ਤੁਸੀਂ ਬਹੁਤ ਛੋਟੇ ਸੀ, ਤੁਹਾਡੇ ਮਾਤਾ ਜੀ ਸੀਗੇ ਨਾਲ ਤੁਹਾਡੇ, ਤਾਂ ਬੱਚੇ ਤਾਂ ਬਹੁਤ ਹੀ ਜ਼ਿਆਦਾ ਛੋਟੇ ਸੀ ਉਦੋਂ, ਤਾਂ head of the family Mann ਸਾਹਿਬ ਉਦੋਂ ਸੀਗੇ ਔਰ ਇਹ ਤੁਹਾਡੇ ਵਿਚਕਾਰ ਉਦੋਂ ਨਹੀਂ ਸੀ, ਤਾਂ ਫਿਰ ਉਹ ਸਾਰਾ ਕੀ ਮਾਹੌਲ ਸੀ ਘਰ ਦਾ?
ਸੋ ਪਾਪਾ ਪੁਲਿਸ 'ਚ ਸੀ। ਪੁਲਿਸ ਦੀ ਨੌਕਰੀ ਛੱਡ ਕੇ, ਅਸੀਂ ਬੰਬੇ 'ਚ ਸੀ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ। ਫਿਰ ਅਸੀਂ ਚੰਡੀਗੜ੍ਹ ਆ ਗਏ, ਮੇਰੇ ਤਾਈ ਜੀ ਨਾਲ ਰਹੇ ਤੇ ਮੇਰੇ ਗ੍ਰੈਂਡ ਪੇਰੈਂਟਸ ਨਾਲ, ਅੰਮੀ ਜੀ, ਬਾਪੂ ਜੀ ਨਾਲ। ਸੋ ਜੁਆਇੰਟ ਫੈਮਿਲੀ ਸੀਗਾ, ਸੋ ਸਾਨੂੰ ਇੰਨਾ ਕੁਝ ਮਹਿਸੂਸ ਕਰਨ ਨਹੀਂ ਦਿੱਤਾ ਬੱਚਿਆਂ ਨੂੰ। ਬਹੁਤ ਬਰੇਵ ਪਰਿਵਾਰ ਹੈ, ਇੰਨਾ ਕੁਝ ਮਤਲਬ ਸਾਨੂੰ ਨਾਰਮਲ ਲਾਈਫ ਅਸੀਂ ਜਿੰਦੇ ਸੀ, ਨਾਟ
ਬੱਚਿਆਂ ਨੂੰ ਕੀ ਕਿਹਾ ਜਾਂਦਾ ਸੀ ਵੀ ਕਿੱਥੇ ਨੇ ਹੁਣ?
ਪਤਾ ਸੀਗਾ ਵੀ ਪ੍ਰਿਜ਼ਨ 'ਚ ਨੇ, ਵੀ ਬਹੁਤ ਔਖਾ ਟਾਈਮ ਹੈ ਤੇ ਪਰ ਉਹ ਉਦੋਂ ਹੋਰ ਕੋਈ ਨਿਊਜ਼ ਨਹੀਂ ਸੀ ਆਂਦੀ, ਸੋ ਜੋ ਘਰੇ ਦੱਸਦੇ ਸੀ ਉਹੀ ਪਤਾ ਹੁੰਦਾ ਸੀ ਔਰ ਸਾਨੂੰ ਬੇਅਰ ਮਿਨੀਮਮ ਦੱਸਦੇ ਸੀ ਤਾਂ ਕਿ ਅਸੀਂ ਜ਼ਿਆਦਾ ਘਬਰਾਈਏ ਨਾ।
ਤੇ ਉਸ ਵੇਲੇ ਫਿਰ ਕਦੇ ਤੁਹਾਨੂੰ ਮੌਕਾ ਮਿਲਿਆ ਵੀ ਤੁਸੀਂ ਜਾ ਕੇ ਉਹਨਾਂ ਨੂੰ ਪ੍ਰਿਜ਼ਨ ਦੇ ਵਿੱਚ ਮੁਲਾਕਾਤ ਕਰ ਰਹੇ ਹੋ, ਕਦੇ ਮਿਲ ਰਹੇ ਹੋ?
ਹਾਂਜੀ, ਸਾਲ 'ਚ ਇੱਕ ਵਾਰੀ ਜਾਣ ਦਿੰਦੇ ਸੀ। ਸੋ ਸਕੂਲ ਤੋਂ ਛੁੱਟੀਆਂ ਲੈਣੀਆਂ ਪੈਂਦੀਆਂ ਸੀ। ਪਹਿਲਾਂ ਦਿੱਲੀ ਜਾਂਦੇ ਸੀ, ਫਿਰ ਓਵਰਨਾਈਟ ਟ੍ਰੇਨ 'ਚ ਭਾਗਲਪੁਰ, ਫਿਰ ਉੱਥੇ ਕੋਰਟ ਦੇ ਅੰਦਰ ਪੇਸ਼ ਕਰਦੇ ਸੀ ਪਾਪਾ ਨੂੰ ਜਦੋਂ ਉਹਨਾਂ ਦੀ ਪੇਸ਼ੀ ਹੁੰਦੀ ਸੀ। ਉੱਥੇ 10-15 ਮਿੰਟ ਮਿਲਦੇ ਸੀ, ਪਰ ਨੇੜੇ ਨਹੀਂ ਸੀ ਜਾਣ ਦਿੰਦੇ। ਫਿਰ ਪ੍ਰਿਜ਼ਨ 'ਚ ਜਾਈਦਾ ਸੀ। ਉੱਥੇ ਲੀਗਲੀ ਤਾਂ 1 ਘੰਟੇ ਦਾ ਟਾਈਮ ਮਿਲਦਾ ਸੀ, ਪਰ ਕਈ ਵਾਰੀ ਉਹ ਕਈ ਬਹਾਨੇ ਲਾ ਲਾ ਲੈਂਦੇ ਸੀ ਵੀ ਤੁਹਾਡਾ ਆਈਡੀ ਨਹੀਂ ਹੈ, ਸਾਨੂੰ ਕਿਵੇਂ ਪਤਾ ਹੈ ਤੁਸੀਂ ਉਹਨਾਂ ਦੇ ਡਾਟਰ ਹੋ। ਸੋ 2-3 ਦਿਨ ਸਫ਼ਰ ਕਰਦੇ ਸੀ, ਫਿਰ ਉੱਥੇ ਜਾਂਦੇ ਸੀ। ਕਈ ਵਾਰੀ ਮਿਲ ਲੈਂਦੇ ਸੀ, ਕਈ ਵਾਰੀ ਨਹੀਂ ਸੀ ਮੌਕਾ ਮਿਲਦਾ। ਸੋ ਮੁਸ਼ਕਿਲ ਸੀ, ਬਹੁਤ ਮੁਸ਼ਕਿਲ ਟਾਈਮ ਸੀ।
ਤਾਂ ਉਦੋਂ ਜਦੋਂ ਤੁਸੀਂ ਫਿਰ ਮਿਲਦੇ ਸੀ, ਦੂਰੋਂ ਦੂਰੋਂ ਹੀ ਦੇਖ ਕੇ ਗੱਲਬਾਤ ਹੁੰਦੀ ਸੀ ਜਾਂ ਮੌਕਾ ਮਿਲਦਾ ਸੀਗਾ ਗਲੇ ਲੱਗਣ ਦਾ ਫਾਦਰ ਦੇ?
ਨਹੀਂ, ਸਾਰੀ ਪੁਲਿਸ ਬੈਠੀ ਹੁੰਦੀ ਸੀਗੀ, ਨਹੀਂ ਸੀ ਮਿਲਣ, ਜ਼ਿਆਦਾ ਨਹੀਂ ਸੀ ਮਿਲਣ ਦਿੰਦੇ।
ਟੱਚ ਨਹੀਂ ਸੀ ਕਰਨ ਦਿੰਦੇ?
ਨਹੀਂ, ਨਹੀਂ।
ਪਰ ਉਦੋਂ ਜੀ ਤਾਂ ਕਰਦਾ ਹੋਣਾ ਵੀ ਪਾਪਾ ਦੇ ਅਸੀਂ ਜਾ ਕੇ ਫਟਾਫਟ ਗਲ ਲੱਗੀਏ।
ਬਹੁਤ ਜੀ ਕਰਦਾ ਸੀ, ਪਰ ਨਹੀਂ ਸੀ ਅਲਾਉ ਕਰਦੇ।
ਮਜਬੂਰ ਸੀਗੇ। ਸੋ ਯਾਦ ਹੈ ਫਿਰ ਪਹਿਲੀ ਵਾਰੀ ਕਦੋਂ, ਮਤਲਬ ਜਦੋਂ ਮਾਨ ਸਾਹਿਬ ਆਏ ਤਾਂ ਪਹਿਲੀ ਵਾਰ ਤੁਸੀਂ ਉਹਨਾਂ ਨੂੰ ਫਿਰ ਜਦੋਂ ਮਿਲੇ, ਜੇਲ੍ਹ ਤੋਂ ਜਦੋਂ ਆਉਂਦੇ ਆ ਉਹ, ਤਾਂ ਫਿਰ ਉਹ ਤੁਸੀਂ ਕਿਵੇਂ ਉਹਨਾਂ ਨੂੰ ਮਿਲਦੇ ਹੋ?
ਜਦੋਂ ਉਹ ਜੇਲ੍ਹ ਤੋਂ ਰਿਲੀਜ਼ ਹੋਏ ਤਾਂ ਰਾਜਾ ਸਾਂਸੀ ਆਏ ਸੀਗੇ। ਗਵਰਨਮੈਂਟ ਦਾ ਏਅਰਕ੍ਰਾਫਟ ਉਹਨਾਂ ਨੂੰ ਲੈ ਕੇ ਆਇਆ ਸੀ ਬਿਹਾਰ ਤੋਂ। ਸੋ ਰਾਜਾ ਸਾਂਸੀ ਏਅਰਪੋਰਟ 'ਚ ਰਾਤ ਨੂੰ ਲੈਂਡ ਕੀਤੇ। ਸੋ ਅਸੀਂ ਸਾਰੇ ਗਏ ਹੋਏ ਸੀ ਉੱਥੇ ਤੇ ਉਦੋਂ ਇੰਨਾ ਕੁਝ ਨਹੀਂ ਸੀਗਾ, ਸਾਰੇ ਬਹੁਤ ਜ਼ਿਆਦੇ ਲੋਕ ਪਹੁੰਚ ਗਏ ਸੀ ਉੱਥੇ ਉਹਨਾਂ ਨੂੰ welcome ਕਰਨ ਨੂੰ। ਸੋ ਹਾਂਜੀ।
ਪੰਜਾਬ ਤੋਂ?
ਸੋ ਏਅਰਫੀਲਡ ਤੇ ਚਲੇ ਗਏ ਸੀ ਸਾਰੇ, ਏਅਰਫੀਲਡ ਤੇ ਭੱਜ ਗਏ ਸੀ, ਅਸੀਂ ਪਿੱਛੇ ਰਹਿ ਗਏ। ਸੋ ਇੱਕਦਮ ਤਾਂ ਮਿਲਣਾ ਵੀ ਨਹੀਂ ਹੋਇਆ। ਫਿਰ ਜਦੋਂ ਅਸੀਂ ਵਾਪਸ ਘਰ ਗਏ, ਉੱਥੇ ਮੇਰੇ ਭੂਆ ਜੀ ਦਾ ਘਰ ਸੀ, ਫਿਰ ਥੋੜਾ ਚੰਗੀ ਤਰ੍ਹਾਂ ਮਿਲੇ। ਜਦੋਂ ਦੇ ਆਏ ਆ ਬਸ ਲੋਕਾਂ ਦੇ ਨਾਲ ਹੀ ਰਹੇ ਨੇ ਜ਼ਿਆਦਾ ਪਾਪਾ, ਸਾਨੂੰ ਤਾਂ ਘੱਟ ਹੀ ਟਾਈਮ ਮਿਲਦਾ ਹੈ ਨਾਲ।
ਕਦੇ ਫਿਰ ਮਤਲਬ ਸਰਕਾਰ ਵੱਲੋਂ ਕੋਈ ਮਾਨ ਸਾਹਿਬ ਨੂੰ ਇਹ ਅਪਰੋਚ ਨਹੀਂ ਹੋਈ ਕਿ ਚਲੋ ਤੁਸੀਂ ਉਹ ਗੱਲਾਂ ਛੱਡੋ, ਤੁਸੀਂ ਦੁਬਾਰਾ ਜਿਹੜੀ ਜੌਬ ਹੈ, ਜੌਬ ਦੇ ਵਿੱਚ ਆਓ ਤੁਸੀਂ, ਕਿਉਂਕਿ ਜੌਬ ਵੀ ਇਹਨਾਂ ਦੀ ਖਤਮ ਹੋ ਗਈ ਸੀ ਇੱਕ ਵਾਰੀ ਤਾਂ।
ਡਿਸਮਿਸ ਕਰਤਾ ਸੀਗਾ।
ਡਿਸਮਿਸ ਹੋ ਗਿਆ ਸੀ, ਬਿਲਕੁਲ ਬਿਲਕੁਲ। ਪਰ ਅਸੀਂ ਦੇਖਿਆ ਕਿ ਕਈ ਡਿਸਮਿਸਡ ਅਫਸਰ ਵੀ ਦੁਬਾਰਾ ਜਿਹੜੇ ਹੈਗੇ ਆ, ਉਹ ਰੀਇੰਸਟੇਟ ਹੋ ਜਾਂਦੇ ਨੇ ਜੌਬ ਦੇ ਵਿੱਚ। ਤਾਂ ਉਹ ਨਹੀਂ ਕਦੇ ਫਿਰ ਫੇਜ਼ ਆਇਆ ਕਿ ਨਹੀਂ, ਤੁਸੀਂ ਛੱਡੋ, ਜੋ ਹੋ ਗਿਆ ਤੁਸੀਂ ਉਹਨੂੰ ਛੱਡੋ, ਤੁਸੀਂ ਇੰਨੇ ਲਾਇਕ ਅਫਸਰ ਹੋ, ਤਾਂ ਤੁਸੀਂ ਦੁਬਾਰਾ ਆ ਕੇ?
ਮੇਰਾ ਖਿਆਲ ਪੁਲਿਸ 'ਚ ਤਾਂ ਨਹੀਂ ਕਦੀ ਫਿਰ ਬੁਲਾਇਆ, ਪਰ ਐਂ ਜਿਵੇਂ ਸਿਆਸਤ 'ਚ, ਪੋਲਿਟਿਕਸ ਦੇ ਅੰਦਰ ਕਾਫੀ ਕਿਹਾ ਵੀ ਤੁਸੀਂ ਜੇ ਇਹ ਕਹਿਣਾ ਮੰਨੋਗੇ ਜਾਂ ਐ ਕਰੋਗੇ ਤਾਂ ਇਹ ਮਿਨਿਸਟਰੀ ਜਾਂ ਇਹ ਇਹੋ ਜਿਹੇ।
ਅਹੁਦਾ ਦੇ ਦਾਂਗੇ ਵੱਡਾ।
ਹਾਂ।
ਤਾਂ ਉਹ ਮੰਨੇ ਨਹੀਂ ਮਾਨ ਸਾਹਿਬ?
ਨਹੀਂ, ਉਹ ਨਹੀਂ ਮੰਨਦੇ। ਉਹ ਆਪਣੇ ਇਰਾਦੇ ਤੇ ਬਿਲਕੁਲ ਦ੍ਰਿੜ ਰਹਿੰਦੇ, ਹਿਲਦੇ ਨਹੀਂ।
ਹੂੰ ਹੂੰ
ਇੱਕ ਵਾਰੀ ਛੱਡਤਾ ਤਾਂ ਛੱਡਤਾ ਬਸ।
I understand. ਅੱਛਾ, ਜਿਸ ਤਰ੍ਹਾਂ ਤੁਸੀਂ ਗੋਬਿੰਦ ਨੂੰ ਮਤਲਬ ਇਲੈਕਸ਼ਨ ਲੜਾ ਰਹੇ ਹੋ, ਫਸਟ ਇਲੈਕਸ਼ਨ ਹੈ ਉਹਨਾਂ ਦੀ, ਹਨਾ? ਤਾਂ ਜਿਵੇਂ ਇਹਨਾਂ ਦਾ ਰਾਹ ਬਹੁਤ ਔਖਾ ਸੀਗਾ ਮਾਨ ਸਾਹਿਬ ਦਾ, ਕਿਸੇ ਸਮੇਂ ਉਹਨਾਂ ਨੇ 100-100 ਪਰਚੇ ਝੱਲੇ, ਮਤਲਬ 100 ਦੇ ਕਰੀਬ ਉਹਨਾਂ ਦੇ ਉੱਪਰ FIRs ਹੋਈਆਂ, ਐਂਟੀ ਨੈਸ਼ਨਲਿਸਟ ਦੀ ਉਹਨਾਂ ਦੇ ਉੱਪਰ ਆਰੋਪ ਲੱਗੇ। ਤਾਂ ਕੀ ਗੋਬਿੰਦ, ਕਿਉਂਕਿ ਹੀ is very young, ਹਨਾ, ਔਰ ਹੁਣ ਵੀ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀ ਤੁਹਾਡੀ ਪਾਰਟੀ ਹੈ ਤਾਂ ਇਹ ਪੂਰਾ ਡੀਪ ਸਟੇਟਸ ਦੇ ਨੋਟਿਸ ਦੇ ਵਿੱਚ ਰਹਿੰਦੀ ਹੈ ਜਾਂ ਫਿਰ ਇੰਟੈਲੀਜੈਂਸ ਦੇ ਨੋਟਿਸ ਵੀ ਕੀ ਐਕਟੀਵਿਟੀ ਚੱਲ ਰਹੀ ਹੈ, ਰਾਈਟ? ਤਾਂ ਮਤਲਬ ਤੁਸੀਂ ਇਹਨਾਂ ਚੀਜ਼ਾਂ ਦੇ ਲਈ ਕੀ ਗੋਬਿੰਦ ਰੈਡੀ ਨੇ, ਕਿ ਉਹ ਸਰਕਾਰ ਦੇ ਨਾਲ ਬਿਲਕੁਲ ਐ ਟੱਕਰਾ ਕਰਨ ਦੇ ਲਈ ਤਿਆਰ ਨੇ? ਕਿਉਂਕਿ ਇਹ ਉਹਨਾਂ ਦੇ ਲਈ ਇੱਕ ਆਮ ਸਿਆਸਤ ਨਹੀਂ ਹੋਵੇਗੀ।
ਇਹ ਗਲਤ ਗੱਲ ਹੈ ਵੀ ਸਿਰਫ ਟਾਕਰਾ ਕਰਦੇ ਆ। ਜੋ ਸਹੀ ਗੱਲ ਹੈ ਉਹਦੇ ਤੇ ਚੱਲਦੇ ਨੇ ਹਮੇਸ਼ਾ ਸਰਦਾਰ ਸਿਮਰਨਜੀਤ ਸਿੰਘ ਮਾਨ। ਤੇ ਮੇਰਾ ਖਿਆਲ ਗੋਬਿੰਦ ਮੇਰਾ ਬੇਟਾ ਵੀ ਇਹੀ ਸਿੱਖਿਆ, ਟਾਕਰਾ ਜ਼ਰੂਰੀ ਨਹੀਂ ਹੈ। ਜੇ ਕੋਈ ਕੁਝ ਗਲਤ ਕਰ ਰਿਹਾ ਹੈ, ਫਿਰ ਇਮਾਨਦਾਰੀ ਨਾਲ ਖੜ ਕੇ ਉਹਨਾਂ ਦਾ ਵਿਰੋਧ ਕਰਨਾ ਜ਼ਰੂਰੀ ਹੈ।
ਟਾਕਰਾ ਇਨ ਦਾ ਸੈਂਸ ਬੀਬਾ ਜੀ ਕਿ ਉਹ ਗੱਲ ਜੋ ਸਰਕਾਰਾਂ ਕਹਿੰਦੀਆਂ ਨੇ ਕਿ ਨਹੀਂ, ਹੁਣ ਜਿਵੇਂ ਲਹਿਦਾ ਇੱਕ ਉਹ ਸਟੇਟ ਦੀ ਗੱਲ ਕਰਦੇ ਆ, ਅਲੱਗ ਸਟੇਟ ਦੀ ਗੱਲ ਕਰਦੇ ਨੇ ਵੀ ਸਾਨੂੰ ਬਫਰਸ, ਕਿਉਂਕਿ ਉਹਨਾਂ ਦੇ ਖੁੱਲ੍ਹੇਆਮ ਉਹਨਾਂ ਦੀ ਸਟੇਟਮੈਂਟਸ ਆਉਂਦੀਆਂ ਨੇ, ਹਨਾ? ਮੈਂ ਵੀ ਉਹਨਾਂ ਦੇ ਨਾਲ ਇੰਟਰਵਿਊ ਕਰ ਚੁੱਕੀ ਹਾਂ ਕਾਫੀ ਵਾਰੀ, ਤਾਂ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਇੱਕ ਅਲੱਗ ਬਫਰ ਸਟੇਟ, ਚਾਹੇ ਉਹ ਮੰਗ ਹੀ ਰਹੇ ਨੇ, ਉਹ ਕੋਈ ਬਗਾਵਤ ਨਹੀਂ ਕਰ ਰਹੇ, ਮੰਗ ਰਹੇ ਨੇ ਉਹ ਇੱਕ ਸਿੱਧੇ ਤੌਰ ਤੇ, ਜਿਵੇਂ ਪਾਕਿਸਤਾਨ ਅਲੱਗ ਹੋਇਆ ਸੀਗਾ, ਪਾਕਿਸਤਾਨ ਨੂੰ ਅਲੱਗ ਕੀਤਾ ਗਿਆ, ਤਾਂ ਪੰਜਾਬ ਦੀ ਵੀ ਇਸੇ ਤਰ੍ਹਾਂ ਹੀ ਗੱਲ ਕਰਦੇ ਨੇ ਉਹ। ਉਹ ਕਹਿੰਦੇ ਨੇ ਕਿ ਸਾਨੂੰ ਉਹ ਸਿੱਧੇ ਸਿੱਧੇ ਸਾਫ਼ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਸਾਨੂੰ ਅਲੱਗ ਕਰ ਦੇਣ। ਤਾਂ ਆਬਵੀਅਸਲੀ ਜਿਹੜੇ ਗੋਬਿੰਦ ਹੈ, ਤਾਂ ਉਹਨਾਂ ਦੀ ਵੀ ਤਾਂ ਜਿਹੜੀ ਇੱਕ ਪੋਲੀਟੀਕਲ ਸਾਈਕੀ ਉਹ ਮਿਲਦੀ ਹੋਣੀ ਹੈ ਮਾਨ ਸਾਹਿਬ ਦੇ ਨਾਲ, ਤਾਂ ਹੀ ਤਾਂ ਉਹਨਾਂ ਨੇ ਉਸੇ ਚੋਣ ਨਿਸ਼ਾਨ ਤੇ ਲੜ ਰਹੇ ਨੇ ਉਹ।
ਮਿਲਦੀ ਹੈ, ਜ਼ਰੂਰ ਮਿਲਦੀ ਹੈ। ਉਹਨਾਂ ਦਾ ਗ੍ਰੈਂਡਸਨ ਹੈ, ਉਹਨਾਂ ਤੋਂ ਐਡਵਾਈਸ ਲੈਂਦੇ ਆ ਸਾਰੀ, ਸਾਰਾ ਕੁਝ ਉਹਨਾਂ ਤੋਂ ਸਿੱਖਿਆ, ਪਰ ਮੇਰਾ ਖਿਆਲ ਥੋੜਾ ਜ਼ਿਆਦਾ ਨਿਊਟਰਲ ਹੈ ਆਪਣਾ। ਜਿਸ ਤਰ੍ਹਾਂ ਆਪਾਂ ਨੌਜਵਾਨ ਹੈ, ਉਹ ਕੰਮ ਕਰਨਾ ਚਾਹੁੰਦਾ ਹੈ, ਲੋਕਾਂ ਲਈ ਕੰਮ ਕਰਾਉਣਾ ਚਾਹੁੰਦਾ ਹੈ। ਪਾਪਾ ਤੇ ਜੋ ਬੀਤੀ ਹੈ, ਬੀਤੀ ਹੈ, ਜੋ ਉਹਨਾਂ ਦੇ ਪੇਰੈਂਟਸ ਤੇ ਬੀਤੀ ਹੈ, ਇੰਡੀਪੈਂਡੈਂਸ ਜਦੋਂ ਪਾਰਟੀਸ਼ਨ ਹੋਈ ਹੈ, ਉਹ ਸਾਰਾ ਉਹਨਾਂ ਤੇ ਵਾਪਰਿਆ, ਉਹਨਾਂ ਦੇ ਦਿਮਾਗ 'ਚ ਹੈਗਾ ਔਰ ਉਹਨਾਂ ਨੂੰ ਬਹੁਤ ਉਹਦੇ ਨਾਲ ਸੱਟ ਲੱਗੀ ਹੈ। ਤੇ ਗੋਬਿੰਦ ਬਿਲਕੁਲ ਉਹਨਾਂ ਦਾ ਸਾਥ ਦਿੰਦਾ ਹੈ, ਪਰ ਨਾਲ ਕੰਮ ਕਰਨ ਨੂੰ ਤਿਆਰ ਹੈ। ਸਾਰੇ ਸਾਡੇ ਹੁਣ ਮੁੱਦੇ ਨੇ ਵੀ ਨੌਜਵਾਨ ਅੱਗੇ ਚੱਲਣ, ਨਸ਼ੇ ਹਟਣ, ਨੌਕਰੀਆਂ ਮਿਲਣ, ਫਾਰਮਰਸ ਦੇ ਜੋ ਇਸ਼ੂਜ਼ ਨੇ ਉਹ ਰਿਜ਼ੋਲਵ ਹੋਣ। ਹੁਣ ਜ਼ਿਆਦਾ ਮੇਰਾ ਖਿਆਲ ਇਸ ਤਰ੍ਹਾਂ ਕਰ ਰਹੇ।
ਇਸ ਤਰ੍ਹਾਂ ਦੀ ਸਿਆਸਤ ਹੁੰਦੀ।
ਹਾਂਜੀ।
ਬਿਲਕੁਲ। ਅੱਛਾ, ਤੁਸੀਂ ਜਿੱਦਾਂ ਪਿਛੋਕੜ ਮਾਨ ਸਾਹਿਬ ਦਾ, ਤੁਹਾਡੇ ਪਰਿਵਾਰ ਦਾ ਪਾਕਿਸਤਾਨ ਦਾ ਹੈ, ਤੁਸੀਂ ਪਾਕਿਸਤਾਨ ਤੋਂ ਆਏ ਹੋਏ ਹੋ, ਹਨਾ?
ਹਾਂਜੀ।
ਤਾਂ ਅਸੀਂ ਉਹਨਾਂ ਦੀ ਗੱਲਾਂ ਤੋਂ ਅਕਸਰ ਮੈਨੂੰ, ਕਿਉਂਕਿ ਉਹ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਟ੍ਰੇਡਿੰਗ ਹੋਵੇ, ਜਿਹੜੇ ਬਾਰਡਰਸ ਬਾਰਡਰਸ ਖੁੱਲਣੇ ਚਾਹੀਦੇ ਨੇ, ਹਨਾ?
ਹੋਣੀ ਚਾਹੀਦੀ ਹੈ।
ਤਾਂ ਉਹਨਾਂ ਦਾ ਇੱਕ ਪਿਆਰ ਜਿਹੜਾ ਹੈਗਾ ਪਾਕਿਸਤਾਨ ਦੇ ਨਾਲ ਹੈ। ਔਰ ਉਸ ਤੋਂ ਇਲਾਵਾ ਜਿਹੜੇ ਇੱਥੇ ਲੋਕ ਪਾਕਿਸਤਾਨ ਤੋਂ ਇੱਥੇ ਆਏ ਹੋਏ ਨੇ ਜਾਂ ਇੱਥੋਂ ਲੋਕ ਉੱਥੇ ਗਏ ਨੇ, ਉਹਨਾਂ ਦਾ ਆਪਸੀ ਆਣਾ ਜਾਣਾ is very difficult. Freely ਨਹੀਂ ਆ ਜਾ ਸਕਦੇ। ਪਰ ਜੇ ਇੱਥੋਂ ਕਿਸੇ ਡੈਲੀਗੇਸ਼ਨ ਨੇ ਜਾਣਾ, ਜਾਂ ਹੁਣ ਪਿੱਛੇ ਜੇ ਜੈ ਸ਼ੰਕਰ ਗਏ ਸੀਗੇ, ਆਪਣੇ ਸੈਂਟਰਲ ਮਿਨਿਸਟਰ ਗਏ ਸੀਗੇ ਪਾਕਿਸਤਾਨ, ਤਾਂ ਵੱਡੇ ਲੋਕਾਂ ਦੇ ਲਈ ਇਹ ਜਾਣਾ ਬਹੁਤ ਸੌਖਾ ਹੈ ਉੱਥੇ, ਪਰ ਜੇ ਕੋਈ ਆਮ ਬੰਦਾ ਹੈ ਤਾਂ ਉਹਦੇ ਲਈ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਬਸ ਇੱਕ ਕਰਤਾਰਪੁਰ ਕੋਰੀਡੋਰ ਖੋਲਣ ਕਰਕੇ ਜਿਹੜਾ ਹੈਗਾ ਲੋਕਾਂ ਦਾ, ਸੰਗਤਾਂ ਦਾ ਥੋੜਾ ਜਾਣਾ ਸੰਭਵ ਹੋਇਆ ਉੱਥੇ। ਪਰ ਲੋਕਾਂ ਦੇ ਦਿਲ ਦੇ ਵਿੱਚ ਇੱਕ ਦਰਦ ਹੈ ਕਿ ਅਸੀਂ ਆਪਣੀ ਮਿੱਟੀ ਨੂੰ ਛੂ ਕੇ ਆਈਏ, ਉੱਥੇ ਜਾ ਕੇ ਆਈਏ, ਜਾਂ ਜੋ ਸਾਡੀਆਂ ਉੱਥੇ ਪੁਰਾਣੀਆਂ ਵਿਰਾਸਤਾਂ ਨੇ ਅਸੀਂ, ਕਿਉਂਕਿ ਕਲਚਰ ਉੱਥੇ ਰਹਿ ਗਿਆ ਹੈ ਪੰਜਾਬ ਦਾ ਔਰ ਕਈਆਂ ਦੇ ਤਾਂ ਘਰ ਵੀ ਹੁਣ ਤੱਕ ਉੱਥੇ ਐਗਜ਼ਿਸਟ ਕਰਦੇ ਨੇ। ਤਾਂ ਤੁਹਾਨੂੰ ਕਦੇ ਮੌਕਾ ਮਿਲਿਆ ਪਾਕਿਸਤਾਨ ਜਾਣ ਦਾ ਜਾਂ ਤੁਹਾਡਾ ਜੀ ਕਰਦਾ ਉੱਥੇ ਜਾਣ ਦਾ?
ਮੈਂ ਗਈ ਹਾਂ, ਲਾਹੌਰ ਗਈ ਹਾਂ, ਇਸਲਾਮਾਬਾਦ ਗਈ ਹਾਂ।
ਅੱਛਾ ਜੀ, ਵਾਹ।
ਸੋ ਮੌਕਾ ਤਾਂ ਮਿਲਿਆ, ਬਹੁਤ ਚੰਗਾ ਲੱਗਿਆ। ਤੇ ਬਾਰਡਰ ਖੁੱਲਣੇ ਚਾਹੀਦੇ ਆ ਤਾਂ ਕਿ ਸਾਰੇ ਜਾ ਸਕਣ, ਜਿਨ੍ਹਾਂ ਦਾ ਪਿੱਛਾ ਉੱਥੇ ਹੈ ਉਹ ਜਾ ਕੇ ਵਿਜ਼ਿਟ ਕਰਨ, ਦੇਖ ਸਕਣ ਕਿੱਥੇ ਸੀ।
ਤੇ ਜਦੋਂ ਤੁਸੀਂ ਪਾਕਿਸਤਾਨ ਜਾਣ ਦੀ ਇੱਛਾ ਪ੍ਰਗਟਾਈ ਤੇ ਫਿਰ ਸੌਖਾ ਮਿਲ ਗਿਆ ਸੀ ਵੀਜ਼ਾ ਤੁਹਾਨੂੰ?
ਹਾਂਜੀ, ਮੈਨੂੰ ਤਾਂ ਸੌਖਾ ਮਿਲ ਗਿਆ, ਹਾਂ।
ਮਿਲ ਗਿਆ ਸੀਗਾ।
ਹਾਂ, ਪਰ ਮੈਨੂੰ ਪਤਾ ਹੈ ਬਹੁਤ ਔਖਾ ਹੈ, ਮੁਸ਼ਕਲ ਹੈ, ਕਿਉਂਕਿ ਆਪਣੀ ਰਿਲੇਸ਼ਨਸ਼ਿਪ ਇੰਨੀ ਖਰਾਬ ਹੈ, ਪਰ ਹੁਣ ਠੀਕ ਕਰਨੀ ਚਾਹੀਦੀ ਹੈ ਤਾਂ ਕਿ ਸਾਰੇ ਰਲ ਮਿਲ ਕੇ ਰਹਿ ਸਕਣ, ਬਾਰਡਰਸ ਖੁੱਲਣ, ਟ੍ਰੇਡ ਵਧੇ।
ਹੂੰ ਹੂੰ ਪਰ ਬੀਬਾ ਜੀ, ਰਿਲੇਸ਼ਨਸ਼ਿਪ ਆਵਾਮ ਦਾ ਤਾਂ ਖਰਾਬ ਨਹੀਂ ਹੈ, ਆਵਾਮ ਦਾ ਤਾਂ ਬਹੁਤ ਪਿਆਰ ਹੈ। ਉੱਥੋਂ ਦੇ ਲੋਕ ਜਦੋਂ ਅਸੀਂ ਦੇਖਦੇ ਹਾਂ, ਜਿੱਦਾਂ ਹੁਣ 550 55ਵਾਂ ਆਪਾਂ ਗੁਰੂ ਦਿਹਾੜਾ ਮਨਾ ਰਹੇ ਹਾਂ, ਪ੍ਰਕਾਸ਼ ਉਤਸਵ, ਤਾਂ ਇੱਥੋਂ ਅੱਜ ਵੀ ਜੱਥਾ ਇੱਕ ਜਿਹੜਾ ਹੈਗਾ ਪਾਕਿਸਤਾਨ ਰਵਾਨਾ ਹੋਇਆ ਹੈ। ਤਾਂ ਅਸੀਂ ਦੇਖ ਰਹੇ ਹਾਂ ਕਿ ਉੱਥੇ ਜਿਹੜੇ ਲੋਕ welcome ਕਰ ਰਹੇ ਨੇ ਬਹੁਤ, ਉਹ ਨਿੱਘ ਦੇ ਨਾਲ।
ਬਹੁਤ welcome ਕਰਦੇ ਨੇ। ਗਵਰਨਮੈਂਟ ਇਹ ਪ੍ਰੋਜੈਕਟ ਕਰਦੀ ਹੈ ਵੀ ਬਹੁਤ ਬੁਰੇ ਨੇ ਜਾਂ ਐ ਨਹੀਂ ਹੈ।
ਹੈ ਨਾ, ਬਹੁਤ ਚੰਗੀ ਤਰ੍ਹਾਂ ਮਿਲਦੇ ਨੇ।
ਸੋ ਜਦੋਂ ਤੁਸੀਂ ਗਏ ਸੀ ਪਾਕਿਸਤਾਨ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਸੀਗਾ?
ਬਹੁਤ ਵਧੀਆ ਸੀ, ਬਹੁਤ ਪਿਆਰ ਨਾਲ ਮਿਲਦੇ ਨੇ, ਬਹੁਤ ਖਾਤਰ ਕਰਦੇ ਨੇ, ਬਿਲਕੁਲ ਜਿਸ ਤਰ੍ਹਾਂ ਆਪਣੇ ਇੱਥੇ ਨੇ ਉਸ ਤਰ੍ਹਾਂ ਹੀ ਉਹ ਨੇ।
ਤਾਂ ਫਿਰ ਜਿਹੜਾ ਤੁਹਾਡਾ ਘਰ ਸੀਗਾ ਉੱਥੇ ਪੁਰਾਣਾ, ਉੱਥੇ ਜਾਣ ਦਾ ਫਿਰ ਤੁਹਾਨੂੰ ਮੌਕਾ ਪ੍ਰਾਪਤ ਹੋਇਆ?
ਨਹੀਂ, ਉੱਥੇ ਨਹੀਂ ਜਾ ਸਕੇ। ਨਨਕਾਣਾ ਸਾਹਿਬ ਜ਼ਰੂਰ ਗਏ ਸੀ, ਉੱਥੇ ਨਾਲ ਹੀ ਹੈ, ਪਰ ਮੇਰੇ ਤੋਂ ਗਿਆ ਨਹੀਂ।
ਜਾਇਆ ਨਹੀਂ ਗਿਆ।
ਨਹੀਂ, ਹਾਂ।
ਤੇ ਦੁਬਾਰਾ ਜਾਣ ਦਾ ਫਿਰ ਮਨ ਕਰਦਾ ਤੁਹਾਡਾ ਵੀ ਪਾਕਿਸਤਾਨ ਜਾਇਆ ਜਾਵੇ ਦੁਬਾਰਾ?
ਕਰਦਾ ਹੈ, ਹਾਂ।
ਜੀ ਬਿਲਕੁਲ। ਹੋਰ ਬੀਬਾ ਜੀ, ਤੁਸੀਂ ਦੱਸੋ ਕਿ ਤੁਹਾਡੇ ਮਾਤਾ ਜੀ ਹੈ ਜਿਸ ਤਰ੍ਹਾਂ, ਤਾਂ ਉਹਨਾਂ ਦੀ ਕਿਸ ਤਰ੍ਹਾਂ ਦੀ ਜਰਨੀ ਰਹੀ ਉਸ ਦੌਰਾਨ? ਤੁਸੀਂ ਕਿਹੜੇ ਕਿਹੜੇ ਫੇਸ ਚੋਂ ਨਿਕਲਦੇ ਆਪਣੇ ਮਾਤਾ ਜੀ ਨੂੰ ਦੇਖਿਆ, ਕਿ ਉਹਨਾਂ ਦੇ ਲਈ ਉਹ ਸਮਾਂ ਕਿੰਨਾ ਕੁ ਔਖਾ ਸੀਗਾ?
ਮੇਰਾ ਖਿਆਲ ਸਭ ਤੋਂ ਔਖਾ ਉਹਨਾਂ ਲਈ ਸੀਗਾ, ਕਿਉਂਕਿ ਬੱਚੇ ਵੀ ਸਾਹਮਣੇ ਸੀ, ਪਾਪਾ ਦੇ ਕੋਰਟ ਤਰੀਕਾਂ ਲਈ ਵੀ ਜਾਂਦੇ ਸੀ, ਲਾਇਰਸ ਨੂੰ ਵੀ ਉਹ ਹੀ ਮਿਲਦੇ ਸੀ। ਤੇ ਉਸ ਤੋਂ ਪਹਿਲਾਂ ਉਹਨਾਂ ਦੀ ਲਾਈਫ ਬਹੁਤ ਆਰਡਰਲੀ ਹੁੰਦੀ ਸੀ, ਸਾਰਾ ਕੁਝ ਨਾ ਟਾਈਮ ਸਿਰ ਠੀਕ ਚੱਲਦਾ ਸੀ। ਸੋ ਪਰ ਉਹ ਬਹੁਤ ਬਰੇਵ ਨੇ ਤੇ ਹਿੰਮਤੀ ਨੇ, ਸਾਨੂੰ ਬਹੁਤ ਚੰਗੀ ਤਰ੍ਹਾਂ ਸਾਂਭਿਆ, ਕਦੀ ਨਹੀਂ ਮਹਿਸੂਸ ਹੋਣ ਦਿੱਤਾ ਵੀ ਤੁਹਾਡੇ ਫਾਦਰ ਨਹੀਂ ਹੈ, ਕਦੀ ਵੀ ਰੋਣਾ ਧੋਣਾ ਨਹੀਂ ਕੀਤਾ ਵੀ ਆਹ ਦੇਖੋ ਸਾਡੇ ਨਾਲ ਕੀ ਹੋ ਗਿਆ। ਪ੍ਰੈਕਟੀਕਲ ਨੇ ਤੇ ਫੋਕਸਡ ਰਹਿੰਦੇ ਨੇ। ਸੋ ਪਰ ਉਹਨਾਂ ਤੇ ਬਹੁਤ ਬੁਰਾ ਟਾਈਮ ਵਾਪਰਿਆ।
ਤੇ ਮਤਲਬ ਟੋਟਲ ਕਿੰਨਾ ਸਮਾਂ ਮਾਨ ਸਾਹਿਬ ਨੇ ਜੇਲ੍ਹਾਂ ਦੇ ਵਿੱਚ ਗੁਜ਼ਾਰਿਆ, ਕਿੰਨਾ ਸਮਾਂ ਉਹ ਦੂਰ ਰਹੇ ਪਰਿਵਾਰ ਤੋਂ?
ਦੇਖੋ, 5 ਸਾਲ ਤਾਂ ਉੱਥੇ ਸੀਗੇ ਭਾਗਲਪੁਰ 'ਚ, ਸੋਲਿਟਰੀ ਕਨਫਾਈਨਮੈਂਟ 'ਚ। ਉਸ ਤੋਂ ਬਾਅਦ ਵੀ ਜਦੋਂ ਜੇਲ੍ਹ ਤੋਂ ਆਏ ਨੇ, ਪੋਲਿਟਿਕਸ ਦੇ ਅੰਦਰ ਆਏ ਨੇ, ਤਾਂ ਬਹੁਤ ਵਾਰੀ ਜੇਲ੍ਹ 'ਚ ਪਾ ਦਿੰਦੇ ਸੀ, ਕੋਈ ਵੀ ਪ੍ਰੋਟੈਸਟ ਕਰਨ ਤਾਂ ਚੱਕ ਕੇ ਲੈ ਜਾਂਦੇ ਸੀ।
ਹੂੰ ਹੂੰ
ਸੋ ਕਾਫੀ ਵਾਰੀ ਹੋਏ ਨੇ ਅਰੈਸਟ, ਪਰ ਉਹ ਟਾਈਮ ਬਹੁਤ ਖਰਾਬ ਸੀ ਜਦੋਂ ਕੁਝ ਪਤਾ ਨਹੀਂ ਸੀ ਵੀ।
ਔਰ ਉਹਨਾਂ ਦੇ ਉੱਪਰ ਸਰੀਰਕ ਤਸ਼ੱਦਦ ਵੀ ਬਹੁਤ ਹੋਇਆ ਉਸ ਵੇਲੇ।
ਹਾਂਜੀ, ਬਹੁਤ ਟੌਰਚਰ ਕੀਤਾ ਉਹਨਾਂ ਨੂੰ।
ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਵੀ ਉਹਨਾਂ ਨੇ ਸਮਾਂ ਕੱਟਿਆ।
ਠੀਕ। ਹਾਂਜੀ ਹਾਂਜੀ।
ਮੈਂ ਪਿੱਛੇ ਜੇ ਦੇਖ ਰਹੀ ਸੀ, ਤਿਹਾੜ ਦੇ ਐਕਸ ਜੇਲਰ ਦਾ ਇੰਟਰਵਿਊ ਸੁਣ ਰਹੀ ਸੀਗੀ।
ਠੀਕ ਹੈ।
ਤਾਂ ਉਹ ਇੱਕ ਬਹੁਤ ਵੱਡੇ ਨੈਸ਼ਨਲ ਹੈ ਤਾਂ ਉਹ ਵੈਬ ਚੈਨਲ ਹੀ, ਉਹਦੇ ਤੇ ਹਿੰਦੀ ਦੇ ਵਿੱਚ ਸੀਗਾ, ਉਹਨਾਂ ਨੇ ਇੰਟਰਵਿਊ ਦਿੱਤਾ, ਤਾਂ ਉਹਨਾਂ ਨੇ ਖਾਸ ਤੌਰ ਤੇ ਮਾਨ ਸਾਹਿਬ ਦਾ ਜ਼ਿਕਰ ਕੀਤਾ। ਕਹਿੰਦੇ ਵੀ ਕਿਉਂਕਿ ਉਹ ਇੱਕ ਅਫਸਰ ਸੀ, ਤਾਂ ਜਿਹੜੇ ਅੰਦਰ ਅਫਸਰ ਹੁੰਦੇ ਨੇ ਉਹ ਇਸ ਚੀਜ਼ ਦਾ ਥੋੜਾ ਸ਼ਰਮ ਰੱਖਦੇ, ਥੋੜੀ ਲਿਹਾਜ਼ ਰੱਖਦੇ ਕਿ ਇਹਨਾਂ ਨੇ ਸਾਡੀ ਕੰਟਰੀ ਨੂੰ ਸਰਵ ਕੀਤਾ ਹੈ। ਤਾਂ ਉਹ ਕਹਿੰਦੇ ਉੱਥੋਂ ਦੇ ਜੇਲਰ ਨੇ ਕਿਹਾ ਕਿ ਵੀ ਅਸੀਂ ਉਹਨਾਂ ਨੂੰ ਬੜੀ ਫਰੈਸ਼ ਬੇਕਰੀ ਇਹਨਾਂ ਨੂੰ ਪ੍ਰੋਡਕਟਸ ਦਿੰਦੇ ਹੁੰਦੇ ਸੀਗੇ ਖਾਣ ਦੇ ਵਾਸਤੇ, ਕਿਉਂਕਿ ਮਾਨ ਸਾਹਿਬ ਇਹ ਗੱਲ ਕਹਿੰਦੇ ਸੀ ਕਿ ਮੈਂ ਫਰੈਸ਼ ਖਾਣਾ ਪਸੰਦ ਕਰਦਾ, ਬੇਕਰੀ ਆਈਟਮਸ ਵੀ ਮੈਨੂੰ ਬਾਸਾ ਪਸੰਦ ਨਹੀਂ ਹੈ।
ਹੂੰ ਹੂੰ
ਕਹਿੰਦੇ ਪਰ ਜਦੋਂ ਜੇਲ੍ਹ ਤੋਂ ਛੁੱਟੇ, ਉਹ ਬਾਹਰ ਗਏ, ਤਾਂ ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਉੱਥੇ ਤੰਗ ਹੀ ਬਹੁਤ ਕੀਤਾ, ਮੇਰੇ ਨਾਲ ਤਾਂ ਤਸ਼ੱਦਦ ਹੀ ਬਹੁਤ ਹੋਇਆ। ਤੇ ਕਹਿੰਦੇ ਫਿਰ ਮੈਂ ਮਾਨ ਸਾਹਿਬ ਨੂੰ ਕਾਲ ਕਰਕੇ ਪੁੱਛਿਆ ਵੀ ਮਾਨ ਸਾਹਿਬ, ਮੈਂ ਤਾਂ ਤੁਹਾਡੀ ਪੂਰੀ ਮਤਲਬ ਤੁਹਾਡੀ ਖਾਤਰਦਾਰੀ ਕੀਤੀ, ਤਾਂ ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਫਿਰ ਉਹਦਾ ਜਵਾਬ ਸੀਗਾ ਉਸ ਬੰਦੇ ਦੇ ਕਹਿਣ ਦੇ ਮੁਤਾਬਿਕ ਕਿ ਮਾਨ ਸਾਹਿਬ ਨੇ ਕਿਹਾ, ਜੀ ਇਹ ਗੱਲਾਂ ਮੈਂ ਨਾ ਕਰਦਾ ਤਾਂ ਮੈਨੂੰ ਵੋਟਾਂ ਕਿੱਥੋਂ ਮਿਲਣੀਆਂ ਸੀਗੀਆਂ।
ਇਹ ਤੁਸੀਂ ਮਾਨ ਸਾਹਿਬ ਨੂੰ ਪੁੱਛੋ ਤੇ ਜੇਲਰ ਨੂੰ ਪੁੱਛੋ, ਮੈਨੂੰ ਨਹੀਂ ਪਤਾ। ਬਹੁਤ ਔਖਾ ਟਾਈਮ ਸੀਗਾ ਉੱਥੇ। ਜਦੋਂ ਭਾਗਲਪੁਰ 'ਚ ਸੀ, ਉਦੋਂ ਤਾਂ ਬਹੁਤ ਘੱਟ ਮਿਲਦਾ ਸੀ ਖਾਣਾ, ਸੁੰਡੀਆਂ ਸਾਂਡੀਆਂ ਹੁੰਦੀਆਂ ਸੀ ਦਾਲ 'ਚ। ਸੋ ਇਹ ਕਿਹੜੀ ਬੇਕਰੀ ਉਹਨਾਂ ਨੂੰ ਖਾਣਾ ਦੇ, ਮੈਨੂੰ ਨਹੀਂ ਪਤਾ। ਮੈਂ ਨਹੀਂ ਮੰਨ ਸਕਦੀ ਵੀ ਬਹੁਤ ਵਧੀਆ ਖਾਣਾ ਖੁਣਾ ਮਿਲਿਆ, because ਬਹੁਤ ਟਫ ਟਾਈਮ ਸੀਗਾ ਉਹਨਾਂ ਲਈ ਉੱਥੇ।
ਜੀ, 1994 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਾਰਮ ਕੀਤੀ ਗਈ ਸੀਗੀ।
ਹਾਂਜੀ।
1994 ਦੇ ਵਿੱਚ, ਤੇ ਉਸ ਵੇਲੇ ਤੁਹਾਡੇ ਪਿਤਾ ਜੀ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਵੀ ਸੀਗੇ, ਜਿਨ੍ਹਾਂ ਦੇ ਨਾਲ ਤੁਹਾਡੀ ਬੜੀ ਨੇੜਤਾ ਹੈ, ਬਹੁਤ ਨੇੜੇ ਦੀ ਉਹਨਾਂ ਦੇ ਨਾਲ ਰਿਸ਼ਤੇਦਾਰੀ ਹੈ। ਪਰਨੀਤ ਕੌਰ ਜੀ ਤੁਹਾਡੇ ਸਕੇ ਮਾਸੀ ਜੀ ਹੈ।
ਹਾਂਜੀ।
ਤਾਂ ਉਹ ਪਹਿਲਾਂ ਤਾਂ ਪਰਿਵਾਰ ਦਾ ਆਪਸੀ ਤੁਸੀਂ ਦੱਸੋ ਵੀ ਜਦੋਂ ਮਾਨ ਸਾਹਿਬ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਦੀ ਤੁਹਾਡੀ ਫੈਮਿਲੀ ਨੂੰ ਕਿਸ ਤਰ੍ਹਾਂ ਦੀ ਸਪੋਰਟ ਰਹੀ?
ਉਹਨਾਂ ਨੇ ਬਹੁਤ ਸਪੋਰਟ ਕੀਤਾ ਸੀ ਜਦੋਂ ਪਾਪਾ ਜੇਲ੍ਹ 'ਚ ਸੀ। ਮੇਰੇ ਮਾਸੀ ਜੀ ਨੇ ਤੇ ਮਾਸੜ ਜੀ ਨੇ ਸਾਨੂੰ ਹਮੇਸ਼ਾ ਛੁੱਟੀਆਂ 'ਚ ਲੈ ਜਾਂਦੇ ਸੀ। ਮਾਮਾ ਨਾਲ ਵੀ ਪੂਰੀ ਸਪੋਰਟ ਕਰਦੇ ਸੀ। ਪਾਪਾ ਨੂੰ ਵੀ ਕਾਫੀ ਹੈਲਪ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ। ਸੋ ਪਰਸਨਲ ਤੌਰ ਤੇ ਬਹੁਤ ਚੰਗੀ ਰਿਲੇਸ਼ਨਸ਼ਿਪ ਰਹੀ ਹੈ ਹਮੇਸ਼ਾ।
ਹੂੰ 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 ਉਹ ਸਮਾਂ, ਉਸ ਸਮੇਂ ਤੇ ਮਤਲਬ ਨਾਲ ਤੁਹਾਡੇ ਪੂਰਾ ਖੜਦੇ ਰਹੇ ਉਹ।
ਹਾਂਜੀ, ਬਿਲਕੁਲ।
ਪਰ ਅਸੀਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਿਹੜਾ ਹੈਗਾ ਦੋ ਵਾਰ ਜ਼ਰੂਰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ, ਪਰ ਮਾਨ ਸਾਹਿਬ ਨੂੰ ਕਦੇ ਨਾ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ। ਔਰ ਉਹ ਮੈਂ ਇਹਨਾਂ ਨੂੰ ਲੇਟਲੀ ਵੀ ਪੁੱਛਿਆ ਤਾਂ ਉਹ ਕਹਿੰਦੇ ਵੀ ਮੈਂ ਤਾਂ ਪ੍ਰਾਈਮ ਮਿਨਿਸਟਰ ਬਣਨਾ ਚਾਹੁੰਦਾ, ਉਹ ਵੀ ਖਾਲਿਸਤਾਨ ਦਾ।
ਬਸ ਫਿਰ।
Don't you ever feel ਕਿ ਤੁਹਾਡੇ ਪਿਤਾ ਜੀ ਨੇ ਇੰਨੀ ਸਟਰਗਲ ਕੀਤੀ ਹੈ, ਪਰ ਉਹਨਾਂ ਨੂੰ ਕਦੇ ਮੁੱਖ ਮੰਤਰੀ ਦੀ ਗੱਦੀ ਵੀ ਨਹੀਂ ਪ੍ਰਾਪਤ ਹੋਈ ਸੇਵਾ ਕਰਨ ਦੇ ਲਈ ਲੋਕਾਂ ਦੀ? ਕਿਤੇ ਫੀਲ ਕਰਦੇ ਹੋ ਇਹ ਗੱਲ ਵੀ ਜੋ ਉਹਨਾਂ ਨੇ ਮਤਲਬ ਹੰਢਾਇਆ, ਜੋ ਉਹਨਾਂ ਨੇ ਕੀਤਾ, ਤਾਂ ਉਹ ਰੋਸ 'ਚ ਹੀ ਸੀਗਾ ਜੋ 1984 ਦੇ ਵਿੱਚ ਹੋਇਆ, ਲੋਕਾਂ ਦੇ ਨਾਲ ਵਾਪਰਿਆ, ਸਿੱਖ ਕਮਿਊਨਿਟੀ ਦੇ ਨਾਲ ਵਾਪਰਿਆ, ਤਾਂ ਉਹ ਜੋ ਵੀ ਉਹਨਾਂ ਨੇ ਜੌਬ ਛੱਡੀ ਆ, ਉਹ ਉਸੇ ਦਰਦ ਨੂੰ ਲੈ ਕੇ ਛੱਡੀ ਕਿ ਸਾਡੇ ਲੋਕਾਂ ਨਾਲ ਕੀ ਹੋਇਆ ਇਹ।
ਸੋ ਉਦੋਂ ਤਾਂ ਉਹਨਾਂ ਨੂੰ ਬਹੁਤ ਮੈਜੋਰਿਟੀ ਨਾਲ ਜਿਤਾਇਆ ਸੀ, ਲੋਕਾਂ ਨੇ ਸਾਥ ਦਿੱਤਾ ਸੀ। ਹੁਣ ਕਈ ਵਾਰੀ ਜਦੋਂ ਇਲੈਕਸ਼ਨ ਹੁੰਦੇ ਆ, ਮੈਂ ਸੋਚਦੀ ਆ ਵੀ ਬਿਨਾਂ ਇਲੈਕਸ਼ਨੀਅਰਿੰਗ ਕਰਨ ਉਹਨਾਂ ਨੂੰ ਤਾਂ ਵੋਟਾਂ ਮਿਲਣੀਆਂ ਚਾਹੀਦੀਆਂ, ਜਿੱਤਣਾ ਚਾਹੀਦਾ ਸਿਰਫ।
ਸਰਬਸੰਮਤੀ ਦੇ ਨਾਲ।
ਹਾਂਜੀ, ਹਾਂਜੀ, ਪਰ ਐ ਨਹੀਂ ਹੁੰਦਾ। ਸੋ ਇਹੀ ਸਿਆਸਤ ਹੈ, ਲੋਕਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਮਰਜ਼ੀ ਕਰਨਗੇ।
ਬਿਲਕੁਲ, ਉਸ ਵੇਲੇ ਤਾਂ 7-8 ਐਮਪੀਜ਼ ਜਿਹੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਗਏ ਸੀਗੇ।
ਮੇਰਾ ਖਿਆਲ ਟੋਟਲ ਉਹਨਾਂ ਦੇ ਸਪੋਰਟ ਨਾਲ ਸਾਰੇ 13 ਹੀ ਜਾਂ ਪਾਪਾ ਦੇ ਪਾਰਟੀ ਦੇ ਸਪੋਰਟ ਨਾਲ ਹਾਂ।
ਪਾਰਲੀਮੈਂਟ 'ਚ। 7-8 ਸੀਗੇ। ਹੂੰ ਹੂੰ ਬਿਲਕੁਲ।
ਸੋ ਪਰ ਮੈਂ ਇੰਨਾ ਸਿਆਸਤ 'ਚ ਹੈ ਨਹੀਂ, ਸਿਰਫ ਇਲੈਕਸ਼ਨਸ 'ਚ ਕੈਂਪੇਨਿੰਗ ਕਰਨ ਲਈ ਆਉਂਦੀ ਹਾਂ। ਮੈਨੂੰ ਜ਼ਰੂਰ ਲੱਗਦਾ ਵੀ ਪਾਪਾ ਨੂੰ ਬਿਨਾਂ ਬਾਹਰ ਜਾਣ ਦੇ ਵੋਟਾਂ ਮਿਲਣੀਆਂ ਚਾਹੀਦੀਆਂ, ਕਿਉਂਕਿ ਉਹ ਇੰਨੇ ਸੱਚੇ ਸੁੱਚੇ ਇਨਸਾਨ ਨੇ, ਪੰਜਾਬ ਦਾ ਹਮੇਸ਼ਾ ਭਲਾ ਸੋਚਦੇ ਨੇ, ਕੋਈ ਗੜਬੜ ਕੰਮ ਨਹੀਂ ਕਰਦੇ, ਹਨਾ, ਇਮਾਨਦਾਰ ਨੇ। ਸੋ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਹਾਰ ਕਿਵੇਂ ਜਾਂਦੇ ਨੇ, ਪਰ ਇਹ ਲੋਕਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਉਹਨਾਂ ਨੂੰ ਚਾਹੀਦਾ ਉਹ ਕਰਦੇ ਨੇ। ਹੁਣ ਗੋਬਿੰਦ ਵੀ ਇਹੀ ਕੁਝ ਕਰ ਰਿਹਾ, ਹੁਣ ਦੇਖੋ ਕੀ ਹੁੰਦਾ ਅੱਗੇ।
ਹੂੰ ਹੂੰ ਗੋਵਿੰਦ ਦਾ ਕੀ ਵਿਜ਼ਨ ਹੈ ਜੀ? ਮਤਲਬ if he get this chance, ਉਹ ਜੇ ਬਣਦੇ ਨੇ ਐਮਐਲਏ ਤਾਂ
ਗੋਬਿੰਦ ਦੀ ਬਹੁਤ ਵੱਡੀ ਵਿਜ਼ਨ ਹੈ। ਉਹ ਛੋਟੇ ਹੁੰਦੇ ਤੋਂ ਹੀ ਬਹੁਤ ਕੰਮ ਕਰਦਾ ਹੈ ਔਰ ਲੋਕਾਂ ਦੇ ਵਿੱਚ ਰਹਿਣਾ ਬਹੁਤ ਪਸੰਦ ਕਰਦਾ ਹੈ ਔਰ ਕੰਮ ਕਰਦਾ ਹੈ ਔਰ ਕਰਾਂਦਾ ਵੀ ਹੈ। ਉਹਨੂੰ ਕੁਝ ਨਹੀਂ ਐ ਲੱਗਦਾ ਵੀ ਇਹਦੇ ਨਾਲ ਬੈਠੇ ਆ ਜਾਂ ਉਹਦੇ ਨਾਲ ਬੈਠੇ ਆ, ਜਿਹਦਾ ਵੀ ਕੰਮ ਹੋ ਸਕਦਾ ਉਹ ਕਰਵਾ ਦਿੰਦਾ ਹੈ। ਉਹਨੂੰ ਚੰਗਾ ਲੱਗਦਾ ਹੈ, ਪਸੰਦ ਹੈ। ਸੋ ਔਰ ਡਰੱਗਸ ਉਹਦੇ ਲਈ ਬਹੁਤ ਵੱਡਾ ਮੁੱਦਾ ਹੈ।
ਉਹ ਪੰਜਾਬ ਦੇ ਲਈ ਬਹੁਤ ਵੱਡਾ ਮੁੱਦਾ ਹੈ ਜੀ।
ਹਾਂਜੀ।
ਡਰੱਗਸ ਦਾ ਤਾਂ।
ਸੋ ਉਹੀ ਜੋ ਇੰਨੇ ਮੁੱਦੇ ਨੇ ਪੰਜਾਬ 'ਚ, ਕੋਈ ਵੀ ਚੱਕ ਲਓ। ਮੈਂ ਤਾਂ ਇਹ ਇੰਨਾ ਕੂੜਾ ਗਾਰਬੇਜ ਦੇਖ ਕੇ ਹੀ ਹੈਰਾਨ ਹੋ ਜਾਂਦੀ ਹਾਂ ਵੀ ਅਸੀਂ ਜੀਂਦੇ ਕਿਸ ਤਰ੍ਹਾਂ ਇੱਥੇ, ਨਾਲੀਆਂ ਦਾ ਕੀ ਹਾਲ ਹੈ, ਸੜਕਾਂ ਦਾ ਕੀ ਹਾਲ ਹੈ। ਸੋ ਇਹੀ ਸਾਰਾ ਕੁਝ, ਔਰ ਇਹ ਬਹੁਤ ਲਾਇਕ ਬੱਚਾ ਹੈ, ਕੰਮ ਕਰਨ ਨੂੰ ਰੈਡੀ ਹੈ ਹਮੇਸ਼ਾ। ਸੋ ਦੇਖੋ।
ਜਿਸ ਤਰ੍ਹਾਂ ਤੁਸੀਂ ਹੁਣ ਕਨਵੈਸਿੰਗ ਕਰ ਰਹੇ ਹੋ ਉਹਨਾਂ ਦੇ ਲਈ, ਤੁਸੀਂ ਜਾ ਰਹੇ ਹੋ ਡੋਰ ਟੂ ਡੋਰ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਜਿਹੜੀ ਇਹ ਸੀਟ ਹੈ ਇਹ ਮੀਤ ਹੇਅਰ ਜੀ ਕੋਲੇ ਸੀ, ਤਾਂ ਲੋਕ ਕੀ ਕਹਿੰਦੇ ਹੈ, ਜਿਸ ਬਦਲਾਅ ਦਾ ਦਾਅਵਾ ਆਮ ਆਦਮੀ ਪਾਰਟੀ ਕਰਦੀ ਸੀ ਕਿ ਅਸੀਂ ਲੈ ਕੇ ਆਏ ਹਾਂ, ਕਿ ਲੋਕਾਂ ਦੇ ਉਸ ਹਿਸਾਬ ਦੇ ਨਾਲ ਕੰਮ ਵਗੈਰਾ ਹੋ ਰਹੇ ਹੈ, ਜਾਂ ਇਹਨਾਂ ਦਾ ਇੱਕ ਹੋਰ ਬਹੁਤ ਵੱਡਾ ਇੱਕ ਇਹਨਾਂ ਦਾ ਨਾਰਾ ਸੀਗਾ ਕਿ ਜਿਹੜੀ ਸਰਕਾਰ ਹੈ ਉਹ ਸੱਥਾਂ ਤੋਂ ਚੱਲੂਗੀ, ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚੱਲੂਗੀ, ਉਸ ਤਰ੍ਹਾਂ ਦਾ ਤੁਹਾਨੂੰ ਦੇਖਣ ਨੂੰ ਮਿਲਿਆ ਕੁਝ ਗਰਾਊਂਡ ਲੈਵਲ ਤੇ?
ਬਿਲਕੁਲ ਨਹੀਂ। ਲੋਕ ਬਹੁਤ ਅੱਕੇ ਹੋਏ ਨੇ, ਉਹਨਾਂ ਦੇ ਕੋਈ ਕੰਮ ਕੁਮ ਹੋ ਨਹੀਂ ਰਹੇ। ਤੁਸੀਂ ਕਿਸਾਨਾਂ ਦੀ ਹਾਲਤ ਤਾਂ ਜਾਣਦੇ ਹੋ ਸਾਰੇ। ਸੋ ਪਿੰਡਾਂ 'ਚ ਤਾਂ ਕਿਸਾਨ ਹੀ ਹੁੰਦੇ ਨੇ ਜ਼ਿਆਦਾਤਰ, ਸੋ ਕਾਫੀ ਫੈਡ ਅਪ ਨੇ ਲੋਕ ਆਪ ਤੋਂ।
ਜੀ ਬਿਲਕੁਲ, ਬਹੁਤ ਘੱਟ ਸਮਾਂ ਰਹਿ ਗਿਆ ਹੁਣ ਇਲੈਕਸ਼ਨ ਨੂੰ।
ਹਾਂਜੀ।
ਤਾਂ ਕੀ ਇੰਟਿਊਸ਼ਨ ਕੀ ਹੈ ਤੁਹਾਨੂੰ ਐਜ਼ ਅ ਮਦਰ ਗੋਬਿੰਦ ਦੇ ਲਈ?
ਜਿੱਤੂਗਾ ਜ਼ਰੂਰ। ਹਾਂ, ਔਰ ਫਿਰ ਸਾਰਿਆਂ ਦੇ ਕੰਮ ਕਰਵਾਊਗਾ, ਨਾਲ ਰਹੂਗਾ ਇੱਥੇ ਬਰਨਾਲੇ 'ਚ। ਮੇਰੀ ਤਾਂ ਇਹੀ ਵਿਸ਼ ਹੈ ਔਰ ਲੱਗ ਰਿਹਾ ਵੀ ਹੈ ਲੋਕਾਂ ਤੋਂ ਬਹੁਤ ਪਿਆਰ ਮਿਲ ਰਿਹਾ। ਹੁਣ ਦੇਖੋ ਕੀ ਹੁੰਦਾ ਅੱਗੇ, ਰੱਬ ਦੀ ਮਰਜ਼ੀ ਹੈ। ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਜ਼ਰੂਰ ਜਿੱਤੂ।
ਜੀ ਜੀ, ਬਹੁਤ ਬਹੁਤ ਧੰਨਵਾਦ ਬੀਬਾ ਜੀ ਸਾਨੂੰ ਸਮਾਂ ਦੇਣ ਦੇ ਲਈ।